ਬੱਚਿਓ ਦੇਖੋ ਤੁਸੀਂ ਤੁਹਾਡੀ ਉਮਰ ਵੀ ਕਿੰਨੀ ਛੋਟੀ ਉਮਰ ਆ ਔਰ ਤੁਸੀਂ ਤਿੰਨ ਬੱਚੇ ਬੈਠੇ ਹੋ ਉਮਰ ਵੀ ਤੁਹਾਡੀ ਜਿਹੜੀ ਮਾਈਨਰ ਉਮਰ ਹੈ 17 ਸਾਲ ਉਮਰ ਆ ਤੁਸੀਂ ਕਿੰਨੀ ਤੇਜ਼ ਆਏ ਹੋ ਕਿਤੇ ਯੋਰਨਾ ਕ੍ਰੋਸ ਕੀਤਾ ਸਾਨੂੰ ਇਹ ਤੁਹਾਡੇ ਕੋ ਸਟੱਪੜ ਲੱਗੇ ਟਾਉਣ ਕਿਉਂ ਮਿਵਾੜਾ ਸਾਨੂੰ ਬੜੇ ਵੇਲੇ ਸੁਣਦਾ ਹੈ ਕਿ ਬੇਟਾ ਤੁਸੀਂ 18 ਸਾਲ ਤੋਂ ਟੱਕ ਉਮਰ ਦੇ ਬੱਚੇ ਕੋਈ ਵੀ 2 ਵੀਹੜੀਆਂ 4 ਵੀਹੜਰ ਨਹੀਂ ਚਲਾ ਸਕਦਾ ਪਰ ਤੁਸੀਂ ਆੜਦੇ ਹੋ ਔਰ ਤੁਹਾਡੀ ਸਪੀਡ ਐਨੀ ਸੀ ਕਿ ਤੁਹਾਡੀ ਸਪੀਡ ਦੇਖ ਕੇ ਸਾਡੇ ਪੈਰਾਂ ਥੱਲੇ ਮਿੱਟੀ ਨਿਕਲ ਗਈ ਇੱਕ ਕਿਮ ਤੁਹਾਡਾ ਪਿਆਰ ਜਿੱਥੇ ਤੁਸੀਂ ਟਿਊਸ਼ਨ ਤੇ ਜਾਣਾ ਸੀਗਾ ਟਿਊਸ਼ਨ ਤੇ ਤੁਹਾਨੂੰ ਅਸੀਂ ਆਪ ਛੱਡ ਕੇ ਆਉਣੇ ਆ ਤੁਸੀਂ ਬਿਲਕੁਲ ਟ੍ਰਿਪਲਿੰਗ ਨਹੀਂ ਕਰਨੀ ਦੋ ਬੱਚੇ ਗੱਡੀ ਵਿੱਚ ਬੈਠੋ ਇੱਕ ਬੱਚਾ ਬੈਠੋ ਮੇਰੇ ਨਾਲ ਇੱਕਵਾ ਦੇ ਅਸੀਂ ਤੁਹਾਨੂੰ ਟਿਊਸ਼ਨ ਤੇ ਛੱਡ ਕੇ ਆਉਣੇ ਆ ਕਿ ਅੱਗੇ ਤੋਂ ਬੱਚਿਓ ਐਸੀ ਜਿਹੜੀ ਗਲਤੀ ਹੋ ਬਿਲਕੁਲ ਨਹੀਂ ਕਰਨੀ ਆਪਣੇ ਪੇਰੈਂਟਸ ਨੂੰ ਵੀ ਜਾ ਕੇ ਦੱਸਣਾ ਕਿ ਸਾਡਾ ਚਲਾਨ ਕੱਟਿਆ ਗਿਆ ਇੱਕ ਤੁਸੀਂ عمر ਕਰਦੇ ਤੁਹਾਡੀ ਤੇ ਦੂਸਰਾ ਤੁਸੀਂ ਤਿੰਨ ਬੱਚੇ ਬੈਠੇ ਹੋ ਭਾਵੇਂ ਤੁਹਾਡੀ ਟ੍ਰਿਪਲਿੰਗ ਨਹੀਂ ਬਣਦੀ ਛੋਟੀ ਇਸ ਕਰਕੇ ਪਰ ਤੁਸੀਂ ਬੇਟਾ ਨਹੀਂ ਤੇ ਚੱਕਵ ਨਹੀ ਚਲਾਉਣੀ ਚਾਹੀਦੀ ਪਲੀਜ਼ ਬੱਚੇ ਬਾਰ ਬਾਰ ਸਮਝਾਉਂਦੇ ਬਾਲੀਓ ਤੇ ਸਮਝੇ ਨਹੀਂ ਚਲੋ ਗੱਡੀ ਚ ਬੈਠੋ ਤੁਹਾਨੂੰ ਟਿਊਸ਼ਨ ਤੇ ਛੱਡ ਕੇ ਆਈਏ A few moments later ਨੰਬਰ ਚੈਨਲ ਟਿਊਸ਼ਨ ਤੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਭਲ ਬੜੇ ਸਤਕਾਰ ਇੱਤਿਆਰ ਦੇ ਨਾਲ ਬੜੇ ਅਤਨਾ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜਾ ਛੋਟਿਆਂ ਬੱਚਿਆਂ ਨੂੰ ਰੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਇਹਨਾਂ ਨੂੰ ਫਿੱਪਰ ਡੀਕਲ ਨਾ ਦਿਓ ਨਾ ਚਲਾਉਣ ਦਿਓ ਉਹਨਾਂ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ ਉਹਨਾਂ ਨੂੰ ਵਿਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟੂਅਲ ਤੇ ਨਾ ਜਾਣ ਥੈਂਕ ਯੂ